ਤੱਕ ਪਿਆ ਜੀ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ।
ਸਾਨੂੰ ਉੱਤੋਂ ਦੀ ਕੀ ਕਿਹਾ ਜਾਂਦਾ ਜੀ? ਮਿੱਟੀ ਪਾ ਦਿਓ ਜੀ, ਮਿੱਟੀ ਪਾ ਦਿਓ ਕਹਿੰਦੇ ਇਹਦੇ ਉੱਤੇ ਇਹਨੂੰ।
ਇਹ ਕਿੰਨੇ ਕਿਹਾ ਭਾਜੀ ਇਹ ਗੱਲ?
ਭਾਜੀ, ਅਫਸਰਾਂ ਨੇ ਕਹੀ, ਇੱਥੇ ਜਿਹੜੇ ਅਫਸਰ ਮੌਜੂਦ।
ਰਾਤ ਦਾ ਐਕਸੀਡੈਂਟ ਕਰਕੇ ਗਿਆ, ਅਜੇ ਤੱਕ ਟਿੱਪਰ ਦਾ ਇਹਨਾਂ ਨੂੰ ਟ੍ਰੇਸ ਨਹੀਂ ਹੋਇਆ, ਨਾ ਟਿੱਪਰ ਦਾ ਨੰਬਰ ਮਿਲ ਰਿਹਾ ਇਹਨਾਂ ਨੂੰ, ਕੁਛ ਨਹੀਂ ਇਹਨਾਂ ਨੂੰ ਮਿਲ ਰਿਹਾ। ਬਾਅਦ ਗੱਡੀ ਟਿੱਪਰ ਰਾਤ ਦਾ ਐਕਸੀਡੈਂਟ ਕਰਕੇ ਗਿਆ, ਅਜੇ ਤੱਕ ਟਿੱਪਰ ਦਾ ਇਹਨਾਂ ਨੂੰ ਟ੍ਰੇਸ ਨਹੀਂ ਹੋਇਆ, ਨਾ ਟਿੱਪਰ ਦਾ ਨੰਬਰ ਮਿਲ ਰਿਹਾ ਇਹਨਾਂ ਨੂੰ, ਕੁਛ ਨਹੀਂ ਇਹਨਾਂ ਨੂੰ ਮਿਲ ਰਿਹਾ।
ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਸੀ ਭਾਜੀ?
ਭਾਜੀ, ਆਹ ਐਕਸੀਡੈਂਟ ਹੋਇਆ ਜੀ ਵੀ ਪੈਲੇਸ ਦੇ ਸਾਹਮਣੇ।
ਇੱਥੇ ਹੋਇਆ ਸੀ?
ਹਾਂਜੀ ਭਾਈ, ਪੈਲੇਸ ਦੇ ਸਾਹਮਣੇ।
ਇੱਥੇ ਭਾਜੀ ਸਰਕਾਰੀ ਕੈਮਰੇ ਵੀ ਚੱਲਦੇ ਨੇ, ਉਹਨਾਂ ਨੇ ਕੀ
ਕਹਿੰਦੇ ਸਰਕਾਰੀ ਕੈਮਰੇ ਚੱਲਦੇ, ਸਭ ਕੁਝ ਚੱਲਦਾ, ਕੁਛ ਨਹੀਂ ਇਹਨਾਂ ਨੂੰ ਲੱਭ ਰਿਹਾ ਕੱਲ ਤੱਕ।
ਅੱਛਾ, ਤੁਸੀਂ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ?
ਮੰਗ ਅਸੀਂ ਆਪਣੇ ਮੁੰਡੇ ਦੇ ਕਾਤਲ ਨੂੰ ਲੱਭਣਾ ਚਾਹੁੰਦੇ ਆ, ਅਸੀਂ ਉਹਨੂੰ ਇਨਸਾਫ ਮਿਲੇ।
ਤੇ ਕਿੰਨੇ ਵਜੇ ਦਾ ਟਾਈਮ ਸੀ ਭਾਜੀ ਕੱਲ?
11:30 ਵਜੇ, 18 ਸਾਲ ਦੀ ਭਾਜੀ ਉਮਰ ਆ ਮੁੰਡੇ ਦੀ। ਅਜੇ ਪਰਸੋਂ ਦਾ ਰਿਜ਼ਲਟ ਆਇਆ ਮੈਟ੍ਰਿਕ ਦਾ, 535 ਨੰਬਰ ਲੈ ਕੇ ਫਸਟ ਆਇਆ ਵਾ।
ਤੱਕ ਪਿਆ ਜੀ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ।
ਬੋਡੀ ਪਾਰਟ ਵਾਲੇ ਤੱਕ ਪਿਆ ਵਾ ਜੀ।
ਆਹ ਦੇਖੋ ਭਾਜੀ।
ਸਿਰ ਦਾ ਜੀ।
ਦੇਖੋ ਜੀ।
ਸਾਨੂੰ ਉੱਤੋਂ ਦੀ ਕੀ ਕਿਹਾ ਜਾਂਦਾ ਜੀ? ਮਿੱਟੀ ਪਾ ਦਿਓ ਜੀ, ਮਿੱਟੀ ਪਾ ਦਿਓ ਕਹਿੰਦੇ ਇਹਦੇ ਉੱਤੇ ਇਹਨੂੰ।
ਇਹ ਕਿੰਨੇ ਕਿਹਾ ਭਾਜੀ ਇਹ ਗੱਲ?
ਭਾਜੀ, ਅਫਸਰਾਂ ਨੇ ਕਹੀ, ਇੱਥੇ ਜਿਹੜੇ ਅਫਸਰ ਮੌਜੂਦ ਸੀਗੇ ਮੌਕੇ ਤੇ, ਕਹਿੰਦੇ ਉੱਤੇ ਮਿੱਟੀ ਪਾ ਦਿਓ, ਕਹਿੰਦੇ ਇਹ ਨਹੀਂ ਲੈ ਕੇ ਜਾਣੇ, ਕਹਿੰਦੇ
ਅਫਸਰਾਂ ਨੇ ਰਾਤੀ ਜਿਹੜੇ ਮੌਜੂਦ ਸੀਗੇ ਉਰੇ ਮੌਕੇ ਆ ਨਹੀਂ ਕਹਿੰਦੇ ਆ ਕੀ ਲੈ ਕੇ ਜਾਣੇ ਸਿਰ।
ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਭਾਜੀ?
ਪਿਆ ਵਾ ਜੀ।
ਐਕਸੀਡੈਂਟ ਕਿੰਨੇ ਵਜੇ ਹੋਇਆ ਸੀਗਾ?
ਭਾਜੀ, 11:20 ਤੇ 11:20 ਤੋਂ 11:30 ਦੇ ਵਿੱਚ ਵਿੱਚ ਹੋਇਆ, ਕਿਉਂਕਿ ਸਾਨੂੰ 12 ਵਜੇ ਫੋਨ, ਜਦੋਂ ਫੋਨ ਬੰਦ ਹੋ ਗਿਆ, ਅਸੀਂ 12 ਵਜੇ ਲੱਭਣ ਆਏ ਉਹਨੂੰ। ਸਾਨੂੰ ਕੋਈ ਕਿਸੇ ਨੇ ਇਤਲਾਹ ਨਹੀਂ ਦਿੱਤੀ ਵੀ ਹਾਂ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਜਾਂ ਕੁਝ ਹੋ ਗਿਆ। ਅਸੀਂ ਤਾਂ ਕਹਿੰਦੇ ਜਿਹੜੇ ਪੈਲਸ 'ਚ ਜਿਨ੍ਹਾਂ ਨੇ ਬੁਲਾਇਆ ਸੀਗਾ, ਉਹਨਾਂ ਨੇ ਕਾਹਤੇ ਨਹੀਂ ਦੱਸਿਆ? ਉਹਨਾਂ ਤੇ ਕਾਰਵਾਈ ਕਾਹਤੇ ਨਹੀਂ? ਉਹਨਾਂ ਨੂੰ ਕਾਹਤੇ ਬੁਲਾਇਆ ਨਹੀਂ?
ਨਹੀਂ, ਮੁੰਡਾ ਆਇਆ ਕਿੱਥੇ ਸੀਗਾ?
ਮੁੰਡਾ ਸਾਹਮਣੇ ਪੈਲਸ 'ਚ ਆਇਆ ਜੀ।
ਪੈਲਸ 'ਚ ਆਇਆ ਸੀ ਸਰ ਵਿਆਹ।
ਸਾਰੇ ਯਾਰ ਦੋਸਤ ਸਾਰੇ ਗਾਇਬ ਹੋ ਗਏ ਇੱਥੇ ਜੀ, ਸਾਰੀ ਫੈਮਿਲੀ ਗਾਇਬ ਹੋਈ ਹੋਈ ਸੀ ਜਦੋਂ ਅਸੀਂ ਆਏ।
ਤੇ ਅਧਿਕਾਰੀ ਕੀ ਕਹਿ ਰਹੇ ਆ?
ਅਧਿਕਾਰੀ ਬਸ ਇਹੀ ਕਹਿ ਰਹੇ ਆ, ਟਾਈਮ ਦੇ ਦਿਓ, 1 ਵਜੇ ਦਾ ਦੇ ਦਿਓ,
ਟਾਈਮ ਦੇ ਰਹੇ ਆ। 1 ਵਜੇ ਦਾ ਦੇ ਦਿਓ ਜੀ, ਕੱਲ੍ਹ ਦਾ ਦੇ ਦਿਓ ਜੀ। ਹਲੇ ਤੱਕ ਕੋਈ ਨਾ ਵੱਡਾ ਅਧਿਕਾਰੀ ਪੁਲਿਸ ਦਾ ਆਇਆ ਜੀ, ਨਾ ਕੋਈ ਜੀ। ਇੰਚਾਰਜ ਸਾਹਿਬ ਖੜੇ ਨੇ, ਇੰਚਾਰਜ ਸਾਹਿਬ ਜ਼ਰੂਰ ਸੁਣ ਰਹੇ ਆ ਸਾਡੀ, ਕਿਉਂ ਸੁਣ ਰਹੇ ਆ?
ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਸੁਖਪ੍ਰੀਤ ਦੀ, ਜਿੱਦਾਂ ਬੁਰੀ ਤਰ੍ਹਾਂ ਇਹਨਾਂ ਨੇ ਹਾਲਤ ਖਰਾਬ ਕੀਤੀ ਆ, ਉਹਦੀ ਮਰੇ ਦੀ ਮਿੱਟੀ ਬਰਬਾਦ ਕੀਤੀ ਆ। ਨਾ ਸਾਨੂੰ ਚੌਂਕੀ ਥਾਣੇ ਚ ਉੱਤੋਂ ਗਾਲਾਂ ਕੱਢਦੇ ਆ ਫੋਕਲ ਪੁਆਇੰਟ ਵਾਲੇ। ਮਾਂ ਭੈਣ ਦੀ ਇੱਕ ਕਰਤੀ ਆ। 4 ਵਜੇ ਗਏ ਤੋਂ ਵੀ ਜਾ ਕੇ ਇਨਸਾਫ ਨਹੀਂ ਮਿਲ ਰਿਹਾ। ਹੁਣ ਧਰਨਾ ਲਾਏ ਤੋਂ 10-15 ਮਿੰਟ ਬਾਅਦ ਵੀ ਹੁਣ ਭੋਲਾ ਐਮਐਲਏ ਆ ਚੁੱਕਿਆ ਦਲਜੀਤ ਭਾਈ, ਪਰ ਫੇਰ ਵੀ ਇਨਸਾਫ ਦੀ ਗੱਲ ਨਹੀਂ ਹੈਗੀ ਕਿ ਹਲੇ ਵੀ ਸਵੇਰ ਦਾ 2 ਵਜੇ ਦਾ ਟਾਈਮ ਦੇ ਰਹੇ ਆ। ਕਿਉਂ ਦੇ ਰਹੇ ਆ? ਕੀ ਗੱਲ, ਪੁਲਿਸ ਵਾਲਿਆਂ ਦੇ ਬੱਚੇ ਨਹੀਂ ਹੁੰਦੇ? ਕੱਲ੍ਹ ਨੂੰ ਇਹਨਾਂ ਨਾਲ ਵੀ ਬੀਤ ਸਕਦੀ ਆ। ਬੱਚਾ ਸਾਡਾ ਬੱਚਾ ਵਾ, ਇਹਨਾਂ ਦਾ ਬੱਚਾ ਨਹੀਂ, ਕੀ ਗੱਲ?
ਆਪਾਂ ਤਾਂ ਕਹਿੰਦੇ ਧੱਕਾ ਹੋ ਰਿਹਾ।
ਧੱਕਾ ਹੋ ਰਿਹਾ। ਕਿਵੇਂ ਦੇਖਦੇ ਹੋ, ਆਏ ਦਿਨ ਕੋਈ ਨਾ ਕੋਈ
ਅੱਜ ਆਪਾਂ ਇੱਕ ਗੱਲ ਦਾ ਚਾਹੁੰਦੇ ਆ, ਜੇ ਚਾਹੇ ਮੁਲਾਜ਼ਮ ਹੈ, ਜੇ ਉਹਦੇ ਬੱਚਾ ਹੋਵੇ, ਉਹਨੂੰ ਠੇਸ ਨਹੀਂ ਪਹੁੰਚੇ ਮਨ ਨੂੰ।
ਅਸੀਂ ਉਹਨੂੰ ਫੋਨ ਕੀਤਾ ਸੀ 11 ਵਜੇ, ਕਹਿੰਦਾ ਡੈਡੀ ਨੇ ਕਿਹਾ ਸੀ ਕਦੋਂ ਆਉਣਾ, ਕਹਿੰਦਾ ਆ ਜਾਊਗਾ, ਅੱਧੇ ਘੰਟੇ ਚ ਆ ਜਾਊਗਾ। ਅਸੀਂ ਡੈਡੀ ਕਹਿੰਦਾ ਮੈਂ ਲੈਣਾ ਵਾ, ਨਹੀਂ ਕਹਿੰਦਾ ਨਹੀਂ, ਆਪਣੇ ਫਰੈਂਡ ਨਾਲ ਆ ਜਾਊਗਾ। ਜਦੋਂ ਫਿਰ 12 ਵੱਜ ਗਏ, ਅਸੀਂ ਦੇਖਿਆ ਆਇਆ ਨਹੀਂ ਹੈਗਾ। ਫਿਰ ਅਸੀਂ ਆਏ, ਫਿਰ ਅੰਦਰ ਦੇਖਿਆ ਦੋ ਮੁੰਡੇ ਸੀਗੇ। ਮੈਂ ਉਹਨਾਂ ਨੂੰ ਮਿਲਣ ਗਿਆ, ਮੈਂ ਕਿਹਾ ਮੇਰਾ ਭਰਾ ਕਿੱਥੇ ਆ? ਕਹਿੰਦੇ ਉਹਨਾਂ ਨੇ ਮੈਨੂੰ ਦੋਨਾਂ ਨੇ ਫੜ ਲਿਆ। ਫਿਰ ਉਹ ਬਾਹਰ ਦੇ ਆਏ, ਫਿਰ ਡੈਡੀ ਨੂੰ ਦਿਖਾਈ, ਫਿਰ ਮੈਨੂੰ।
ਅੱਛਾ।
ਜਿਹੜੇ ਉਹਦੇ ਯਾਰ ਦੋਸਤ ਸੀਗੇ, ਸਾਰੇ ਭੱਜ ਗਏ।
ਭਾਜੀ, ਇਹ ਐਮਐਲਏ ਆਮ ਐਮਐਲਏ ਦੀ ਤਰ੍ਹਾਂ ਨੇ ਜਿਹੜੇ ਆਮ ਜਨਤਾ ਲਈ ਹੁਣੇ ਇੱਥੇ ਆਏ ਨੇ, ਨਹੀਂ ਤਾਂ ਅੱਜ ਕੱਲ੍ਹ ਪੁਰਾਣੀਆਂ ਸਰਕਾਰਾਂ 'ਚ ਤੁਸੀਂ ਕਦੀ ਦੇਖਿਆ ਕੋਈ ਐਮਐਲਏ ਆਇਆ ਹੋਵੇ?
ਲੋਕਾਂ ਨੇ ਬਣਾਈ ਹੋਈ ਆ। ਉਹਦੇ ਵਾਸਤੇ ਅੱਜ ਮੁੱਖ ਮੰਤਰੀ ਮਾਨ ਸਾਹਿਬ ਦੇਖੋ ਕੰਮ ਕਰ ਰਹੇ ਨੇ, ਮਤਲਬ ਕਿ ਸੁਰੱਖਿਆ ਮਤਲਬ ਕਿ ਪੁਲਿਸ ਬਣਾਈ ਗਈ ਹੈ, ਸਪੈਸ਼ਲ ਗੱਡੀਆਂ ਦਿੱਤੀਆਂ ਗਈਆਂ, ਮਤਲਬ ਕਿ ਥਾਣੇ 'ਚ ਗੱਡੀਆਂ ਦਿੱਤੀਆਂ ਤਾਂ ਕਿ ਕ੍ਰਾਈਮ ਬੰਦ ਕੀਤਾ ਜਾਵੇ, ਜਿਹੜੇ ਐਕਸੀਡੈਂਟ
ਇਹੀ ਐਮਐਲਏ ਸਾਹਿਬ ਨੇ ਜਿਨ੍ਹਾਂ ਨੇ ਫੋਨ ਕਰਿਆ ਤਾਂ ਜਾ ਕੇ ਪੁਲਿਸ ਹਰਕਤ 'ਚ ਆਈ ਤੇ ਤੁਸੀਂ
ਥਾਣੇ ਜਦੋਂ
ਹੁੰਦੇ ਨੇ ਉਹਨਾਂ ਨੂੰ ਰੋਕਿਆ ਜਾਵੇ।
ਆਏ।
ਸਰ, ਜਦੋਂ ਇਹ ਥਾਣੇ ਜਾਂਦੇ, ਇਹਨਾਂ ਨੂੰ ਗਾਲਾਂ ਕੱਢ ਕੇ ਭਜਾ ਦਿੱਤਾ ਜਾਂਦਾ ਹੈ ਹਮੇਸ਼ਾ ਹੀ। ਕਹਿੰਦੇ ਕਹਿੰਦੇ ਸਾਨੂੰ ਗਾਲਾਂ ਕੱਢ ਕੇ ਭਜਾਤਾ ਉਹਨਾਂ ਨੇ।
ਬਿਲਕੁਲ, ਇਹਨਾਂ ਤੋਂ ਐਫੀਡੇਵਿਟ ਲੈ ਕੇ ਜਿਹੜੇ ਮਤਲਬ ਕਿ ਪੁਲਿਸ ਵਾਲੇ ਨੇ ਕੋਈ ਗਲਤ ਮਤਲਬ ਕਿ ਲੈਂਗੁਏਜ ਬੋਲੀ ਆ, ਗਲਤ ਮਤਲਬ ਕਿ ਇਹਨਾਂ ਦਾ ਵਿਵਹਾਰ ਕੀਤਾ ਵਾ, ਉਹਨਾਂ ਤੇ ਕਾਰਵਾਈ, ਉਹਨੂੰ ਸਸਪੈਂਡ ਕਰਾਇਆ ਜਾਊਗਾ, ਉਹਨਾਂ ਦੇ ਢੁਕਵੀਂ ਕਾਰਵਾਈ।